ਬਹੁਤ ਜਿਆਦਾ ਭਿਆਨਕ ਹਾਦਸਾ ਜੀ ਬਹੁਤ ਜਿਆਦਾ ਹੀ ਭਿਆਨਕ ਹੈ ਕਿ ਸਾਡੇ ਪਿੰਡ ਦੇ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਕੱਢੀ ਸਿੱਧੀ ਕੀਤੀ ਤੇ ਬੰਦਿਆਂ ਨੂੰ ਜਿਹੜੇ ਹੈਗੇ ਵਿਚਾਰੇ ਉਹਨਾਂ ਨੂੰ ਅਸੀਂ ਹਸਪੀਟਲ ਤੋਂ ਪਾਉਂਦੇ ਬਹੁਤ ਜਿਆਦਾ ਆਵਾਜ਼ ਆ ਇਸ ਜਿਹੇ ਇਸਟਮੇ ਉਹ ਆਵਾਜ਼ ਦੇ ਨਾਲ ਹੀ ਅਸੀਂ ਰਾਤ ਨੂੰ ਉੱਠੇ ਨੇ 11 ਵਜੇ ਕਿਹੜਾ ਉੱਠਦਾ ਜੀ ਸਾਰੇ ਪਿੰਡ ਦੇ ਆ ਘਰਾਂ ਦੇ ਮੁਹੱਲੇ ਦੇ ਲੋਕ ਸਾਰੇ ਇਕੱਠੇ ਹੋ ਗਏ ਸੀ ਘਟਨਾ ਵੀਰੇ ਮੇਰਾ ਦੋਸਤ ਸੀਗਾ ਸਿਮਰਨ ਉਹਦਾ ਮੈਨੂੰ ਫੋਨ ਆਇਆ ਮਤਲਬ ਤਕਰੀਬਨ ਪੌਣੇ 11 ਵਜੇ ਮੈਨੂੰ ਫੋਨ ਆਇਆ ਕਹਿੰਦਾ ਕਿ ਕਿੱਥੇ ਆਵਾ ਪੰਪ ਤੇ ਕਹਿੰਦਾ ਚੱਲ ਆਗੇ ਮੈਂ ਦਲ ਖੜਾ ਰਿਹਾ ਉੱਥੇ 5-10 ਮਿੰਟ ਬਾਅਦ ਆਏ ਮੇਰੇ ਕੋਲ ਖੜੇ ਰਹੇ ਉੱਥੇ ਮਤਲਬ 15-20 ਮਿੰਟ ਉਹ ਦੂਸਰਾ ਮੁੰਡਾ ਜਿਹੜਾ ਡਰਾਈਵ ਕਰ ਰਿਹਾ ਸੀ ਫਰੈਸ ਫਰੈਸ ਹੋਏ ਉੱਤੇ ਮੂੰਹਾਂ ਤੋਤਾ ਉਸ ਤੋਂ ਬਾਅਦ ਕਹਿੰਦੇ ਪਹਿਲਾਂ ਕਹਿੰਦੇ ਵੀ ਤੇਲ ਪਾਉਣਾ ਵਾਹ ਚਲੋ ਖੜ ਗਿਆ ਨੇ ਕਹਿੰਦੇ ਫਿਰ ਬਾਅਦ ਚ ਪਾ ਲੈਣਾ ਤੇਲ ਤਿੰਨ ਵੀ ਤਾਂ ਲੱਗੇ ਯਾਰ ਮੈਨੂੰ ਹਾਂ ਮੈਨੂੰ ਕਹਿ ਰਿਹਾ ਉਹ ਜਿਹੜਾ ਮੁੰਡਾ ਚਲਾ ਰਿਹਾ ਸੀ ਮੈਨੂੰ ਕਹਿ ਰਿਹਾ ਸੀ ਕਹਿੰਦਾ ਤੂੰ ਬੈਠ ਗਾੜੀ ਵਿੱਚ ਤੂੰ ਨਾ ਆ ਗਿਆ ਮੈਂ ਤੇਰੇ ਕੋਲ ਜ਼ਿੰਦਗੀ ਵਿੱਚ ਬੁਲਾਉਣਾ ਨਹੀਂ ਕਬੀ ਉਹ ਦੂਜੇ ਮੁੰਡੇ ਕਹਿੰਦੇ ਨਹੀਂ ਵੀ ਇਹਦੀ ਡਿਊਟੀ ਆ ਕਹਿੰਦੇ ਵੀ ਨਹੀਂ ਇਹਨੇ ਨਹੀਂ ਜਾਣਾ ਕਹਿੰਦੇ ਕਿੱਥੇ ਸਵੇਰ ਛੱਡਣਾ ਵਾਂਗੇ ਇਹਨੂੰ ਕਹਿੰਦਾ ਕੋਈ ਦਿੱਕਤ ਨਹੀਂ ਮੇਰੇ ਕੋ 150 ਕਿਲੋਮੀਟਰ ਸੇ ਕੋਈ ਫਰਕ ਨਹੀਂ ਪड़ਦਾ ਜਿਵੇਂ ਮੈਂ ਛੋੜ ਜਾਊਂਗਾ ਇਸਕੋ ਕਹਿੰਦੇ ਨਹੀਂ ਵੀ ਲੈ ਕੇ ਨਹੀਂ ਜਾਣਾ ਕਹਿੰਦੇ ਇਹਦੀ ਡਿਊਟੀ ਆ ਵੀ ਆਨ ਡਿਊਟੀ ਹੈ ਇਹਨੂੰ ਕਿਤੇ ਨਹੀਂ ਜਾਣ ਦਿੰਦੇ ਉਰੋਂ ਪੰਪ ਤੋਂ ਬਿਨਾ ਵੀ ਨਾ ਇਹ ਜਾਵੇ ਕਹਿੰਦਾ ਨਹੀਂ ਜਾਣਾ ਨਹੀਂ ਕਹਿੰਦਾ ਚਲੋ ਆਪਾਂ ਨੋ ਇੱਕ ਮੁੰਡੇ ਦਾ ਨੌ ਤਾਲੀ ਸ਼ਾਨਾ ਇੱਕ ਦਾ ਨਾਮ ਮਹਿਰ ਆ ਕਿੱਕਾ ਦੋ ਨਾ ਸੇਮਰਾ ਨਾ ਕਿੰਨੇ ਲੱਗੀਆਂ ਤਿੰਨੇ ਜਣੇ ਡੈਥ ਹੋ ਗਈ ਤੇ ਦੋ ਇੱਕ ਮੁੰਡਾ ਥੋੜਾ ਜਿਆਦਾ ਸੀਰੀਅਸ ਇੱਕ ਮਤਲਬ ਠੀਕ ਆ ਉਹਦੇ ਪੱਛਲੀਆਂ ਪੁੱਛਲੀਆਂ ਤੇ ਛ ਉਹ ਇਹ ਦੁਬੱਦ ਕੀ ਮਾੜਾ ਹੋ ਗਈ ਬਾਹਰ ਸਾਰੀ ਜ਼ਿੰਦਗੀ ਇੱਕ ਤਰ੍ਹਾਂ ਦਾ ਬਸ ਕਾਲੇ ਪੈ ਗਿਆ ਜੰਦੀ ਆੜੀ ਜੇ ਤੁਸੀਂ ਐਂ ਦੇਖ ਲੋ ਜੀ ਜਾਨ ਦੇਣ ਵਾਲੀ ਸੀਗੇ ਇੱਕ ਤਾਂ ਇੱਕ ਹੁੰਦੇ ਨੇ ਗੱਲਾਂ ਵਾਲੇ ਉਹ ਨਹੀਂ ਸੀ ਜੀ ਜਾਨ ਦੇਣ ਵਾਲੀ ਸੀਗੇ ਗਿਆ ਵਾਪਸ ਮੈਂ ਉਰੇ ਆਉਣ ਸਾਰੇ ਡਿੱਗ ਗਿਆ ਦੇਖ ਕੇ ਉਹਨਾਂ ਨੂੰ ਮੈਂ ਸਾਰੀ ਰਾਤ ਦਾ ਬਸ ਤੂੰ ਐਂ ਦੇ ਲੈ ਵੀਰੇ ਮੇਰੇ ਹੱਥ ਬਸ ਕੁਝ ਨਹੀਂ ਸੀ ਬਸ ਮੈਂ ਹੁਣ ਵੀ ਇੱਕ ਤਰ੍ਹਾਂ ਦਾ ਖੜਾ ਮੇਰੇ ਅੰਦਰ ਮੈਨੂੰ ਪਤਾ ਕੀ ਚੱਲ ਰਿਹਾ ਦੋ ਮਤਲਬ ਸਿਮਰਨ ਜਿਹੜਾ ਉਹ ਵੀ ਕੱਲ ਲਈ ਭਰਾ ਸੀਗਾ ਏ ਮਤਲਬ ਉਹ ਡੇਗਲੂ ਬਿਆਦੀ ਇਸ ਤੀ ਨਾਲ ਕੱਲੇ ਹੀ ਮਾਪੇ ਨੂੰ ਕਿੰਨਾ ਸਹਾਰਾ ਸੀ ਉਹਦਾ ਸਾਰਾ ਘਰ ਤਬਾਹ ਹੋ ਗਿਆ ਅਲੀ ਸ਼ਾਂਤੀ ਮੁੰਡਾ ਜਿਹੜਾ ਉਹ ਵੀ ਕੱਲੇ ਹੀ ਸੀਗਾ ਉਹ ਵੀ ਘਰੋਂ ਕੱਲੇ ਸੀ ਤੇ ਉਹ ਜਿਹੜਾ ਸਿੰਮੂ ਆ ਮੁੰਡਾ ਜਾਦਾ ਸੀਰੀਅਸ ਆ ਉਹ ਵੀ ਕੱਲੇ ਹੀ ਭਰਾ ਵਾ ਮੈਂ ਤਾਂ ਪਰਿੰਦੇ ਰਾਣ ਮਾ ਸਰਪੰਚਾਂ ਜੀ ਸਾਢੇ 10 ਰਾਤ 11 ਵਜੇ ਤਕਰੀਬ 13 ਮਿੰਟ ਤੇ ਹਾਸਾ ਹੋਇਆ ਚੰਡੀਗੜ੍ਹ ਸੇੜ ਤੋਂ ਆ ਰਹੇ ਸੀ ਇਹ ਨਹੀਂ ਪਤਾ ਕਿ ਉਸ ਟਾਈਮ ਕਿਵੇਂ ਹੋਇਆ ਅਸੀਂ ਤਾਂ ਸਿਰਫ ਗੱਡੀ ਉੱਪਰ ਜਾਂ ਚਾਰੇ ਟਾਇਰ ਦੇ ਉੱਪਰ ਸੀ ਉਸ ਟਾਈਮ ਅਸੀਂ ਦੇਖੀ ਦੋ ਬੰਦੇ ਜੋ ਜਿਹੜੇ ਨੀਚੇ ਗਿਰਗੇ ਸੀ ਉਹ ਤਾਂ ਮਰ ਚੁੱਕੇ ਸੀ ਜੀ ਉਹ ਤਮ ਜਿਹੜੇ ਤਿੰਨ ਸੀ ਘਹਿਲ ਸੀ ਉਹਨਾਂ ਨੂੰ ਅਸੀਂ ਚੱਕੇ ਸੀ ਪਿੰਡ ਦੀ ਮਦਦ ਨਾਲ ਹਸਪਤਾਲ ਪਹੁੰਚ ਦਿੱਤੇ ਸਰਕਾਰੀ ਹਸਪਤਾਲ ਦੇ ਜਿਹੜੋਂ ਗੱਡੀ ਪਲਟੇ ਜਾਂਦੀ ਹੈ ਹਾਂਜੀ ਕੋਈ ਗੱਡੀ ਕਾਫੀ ਦੂਰ ਤੋਂ ਨਹੀਂ ਪਲਟੇ ਜਾਂਦੀ ਆ ਰਹੇ ਜੀ ਉੱਥੇ ਨਿਸ਼ਾਨ ਵੀ ਨੇ ਮੁੰਡੇ ਜਿਹੜੇ ਜਿਹੜੇ ਪਿੱਛੋਂ ਨਿਕਲੇ ਨੇ ਵਿੱਚੋਂ ਨਿਕਲ ਕੇ ਅੱਗੇ ਗਏ ਨੇ ਉਹ ਘੱਟੋ ਘੱਟ 15-20 ਫੁੱਟ ਦੇ ਅਸੀਂ ਚੱਕੇ ਨੇ ਜਿਹੜੇ ਤਿੰਨ ਵਿੱਚ ਸੀ ਉਹਨਾਂ ਨੂੰ ਅਸੀਂ ਬਾਹਰ ਕੱਢ ਕੇ ਤੇ ਉਹਨਾਂ ਹਸਪਤਾਲ ਪਹੁੰਚੇ ਕੀਤਾ ਉਹਨਾਂ ਦੇ ਵਿੱਚੋਂ ਸੁਬਹਿਰ ਤੱਕ ਜਾਨੀ ਕਿ ਦੋ ਦੀ ਡੈਥ ਹੋ ਚੁੱਕੀ ਸੀ ਤੇ ਇੱਕ ਅਜੇ ਗਾੜੀ ਨੂੰ ਪੀਜੀ ਹਸਪਤਾਲ ਦੇ ਵਿੱਚ ਬਹੁਤ ਜਿਆਦਾ ਭਿਆਨਕ ਹਾਦਸਾ ਜੀ ਬਹੁਤ ਜਿਆਦਾ ਹੀ ਭਿਆਨਕ ਹੈ ਜਣ ਕੇ ਸਾਡੇ ਪਿੰਡ ਦੇ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਕੱਢੀ ਸਿੱਧੀ ਕੀਤੀ ਤੇ ਬੰਦਿਆਂ ਨੂੰ ਜਿਹੜੇ ਹੈਗੇ ਵਿਚਾਰੇ ਉਹਨਾਂ ਨੂੰ ਅਸੀਂ ਆਲਵੇ ਹਸਪਤਾਲ ਤੋਂ ਪਹੁੰਚ ਦਿੱਤੀ ਬਹੁਤ ਜਿਆਦਾ ਆਵਾਜ਼ ਆਈ ਸੀ ਇਸ ਟਮੇ ਉਹ ਆਵਾਜ਼ ਦੇ ਨਾਲ ਹੀ ਅਸੀਂ ਰਾਤ ਨੂੰ ਉੱਠੇ ਨਹੀਂ 11 ਵਜੇ ਕਿਹੜਾ ਉੱਠਦਾ ਜੀ ਸਾਰੇ ਪਿੰਡ ਦੇ ਆ ਘਰਾਂ ਦੇ ਮੁਹੱਲੇ ਦੇ ਲੋਕ ਸਾਰੇ ਇਕੱਠੇ ਹੋ ਗਏ ਸੀ ਜਣ ਸਾਰਿਆਂ ਨੇ ਬਹੁਤ ਮਦਦ ਕੀਤੀ ਪੁਲਿਸ ਵੀ ਆਈ ਸੀ ਪੁਲਿਸ ਉਸ ਤੋਂ ਬਾਅਦ ਹੈ ਜਦੋਂ ਇਹ ਚੀਜ਼ ਲੈ ਕੇ ਜੀ ਸੂਚਨਾ ਕੀਤੀ ਸੀ ਪੁਛ ਵੀ ਆ ਗਈ ਸੀ ਜੋ 112 ਨੰਬਰ ਤੇ ਜੋ ਡੇੜੇ ਦੋ ਦੋ ਡੇਢ ਬੋਨੇ ਸੀ ਉਹ ਪੁਲਿਸ ਵਾਲੇ ਲੈ ਕੇ ਗਏ ਨਹੀਂ ਚੱਕੀ ਬਾਕੀ ਜੋ ਸੈਕ ਦੇ ਸ਼ੀਸ਼ੀ ਉਹਨਾਂ ਨੂੰ ਲੈ ਗਏ ਬਹੁਤ ਮਾੜੀ ਘਟਨਾ ਹੋਈ ਆ ਜੀ ਇਹ ਦੇਖੋ ਕੱਲ੍ਹ ਨੂੰ ਤਾਂ ਮੌਕਾ ਬਹੁਤ ਵੱਡਾ ਹੋਇਆ ਅਸੀਂ ਖੈਰ ਹੈਗੇ ਦਾ ਰਹਿਣ ਵਾਲੇ ਸ਼ਹਿਰ ਦੇ ਆ ਪਰ ਇੱਥੇ ਸਾਡੀ ਦੁਕਾਨ ਆ ਤੇ ਦੁਕਾਨ ਦੇ ਮੂਹਰੇ ਜਿ ਨਜ਼ਦੀਕ ਹੀ ਹੋਇਆ ਰਾਤ ਨੂੰ ਕਿਤੇ ਗੰਚ ਇਧਰੋਂ ਆ ਰਹੇ ਠੀਕ ਆ ਤੇ ਸ਼ਹਿਰ ਵਾਲੇ ਨੂੰ ਦੋਸਤ ਇਕੱਠੇ ਹੋਏ ਸੀ ਇਹ ਤੇ ਇਹਨਾਂ ਦੇ ਚਾਰ ਪੰਜ ਜਣੇ ਕਹਿੰਦੇ ਨੇ ਕਹਿੰਦੇ ਵੀ ਬਹੁਤ ਖਤਰਨਾਕ ਕੰਮ ਹੋਇਆ ਇਸ ਦੇ ਮੱਦੇ ਨਜ਼ਰ ਇਹ ਇਧਰ ਕਿਤੇ ਕਹਿੰਦਾ ਮੋਹਾਲੀ ਤੋਂ ਆ ਰਹੇ ਸੀ ਇਹ ਤੇ ਉਹ ਟਾਲੇ ਰਸਤੇ ਦੇ ਵਿੱਚ ਤੇਲ ਪਵਾਇਆ ਇਹਨਾਂ ਨੇ ਪੰਪ ਤੇ ਕਿਤੇ ਉਹ ਦੋਸਤਾਂ ਵਿੱਚ ਬਿਠਾ ਰਹੇ ਸੀ ਪਰ ਉਹ ਬੈਠਿਆ ਨਹੀਂ ਹੈਗਾ ਇਹ ਨਾਲ ਬਸ ਆ ਰਹੇ ਦੀ ਇੱਥੇ ਆ ਕੇ ਇਹਨਾਂ ਦਾ ਟਾਇਰ ਟੂਰ ਪਾਟ ਗਿਆ ਕਹਿੰਦੇ ਵੀ ਅੱਗੇ ਆ ਕੇ ਢਿੱਗ ਗਏ ਮਾਮਾ ਬੰਮਾੜਾ ਮਾੜੀ ਗੱਲ ਹੈ ਬਹੁਤ ਮਾੜੀ ਗੱਲ ਹੈ ਦੇਖੋ ਜੀ ਬਹੁਤ ਜਿਆਦਾ ਇਹ ਪਿੰਡ ਵਾਲਿਆਂ ਨੇ ਵਿਚਾਰਿਆਂ ਨੇ ਵਧੀਆ ਹਿੰਮਤ ਮਾਰੀ ਆ ਰਾਤ ਨੂੰ ਉੱਠ ਕੇ ਨਹੀਂ ਕਿਹੜਾ ਹੁੰਦਾ ਇਹਨੂੰ ਹਸਪੀਟਲ ਪਹੁੰਚਾਇਆ ਇਹਨਾਂ ਨੂੰ